ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਆਪਣੇ ਮਲੋਟ ਵਾਸੀਆਂ ਨੂੰ ਇੱਕ ਅੱਜ ਸੁਨੇਹਾ ਦੇਣਾ ਚਾਹੁੰਦੀ ਹਾਂ, ਇੱਕ ਖੁਸ਼ਖਬਰੀ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਪਿੰਡਾਂ ਦੀ ਜਿਹੜੀਆਂ ਸਮੱਸਿਆਵਾਂ ਸੀਗੀਆਂ, ਉਹਦੇ ਵਿੱਚ ਇੱਕ ਵੱਡੀ ਸਮੱਸਿਆ ਸੜਕਾਂ ਦੀ ਵੀ ਸੀ ਔਰ ਮੈਂ ਪਿਛਲੇ ਦਿਨੀਂ ਵੀ ਕਾਫੀ ਸੜਕਾਂ ਦਾ ਉਦਘਾਟਨ ਕਰਕੇ ਕੰਮ ਵੀ ਸ਼ੁਰੂ ਕਰਾਇਆ। ਔਰ ਇਸ ਤੋਂ ਪਹਿਲਾਂ ਅਸੀਂ ਜਿਹੜੀ ਵੱਡੀ ਸਮੱਸਿਆ ਮੁਕਤਸਰ ਤੋਂ ਮਲੋਟ ਰੋਡ ਸੀ, ਉਹਨੂੰ ਵੀ ਕੰਪਲੀਟ ਕਰਕੇ ਉਹ ਵੀ ਲੋਕਾਂ ਦੇ ਸਪੁਰਦ ਕੀਤੀ। ਔਰ ਇਸ ਤੋਂ ਬਿਨਾਂ ਵੀ ਬਹੁਤ ਸਾਰੀਆਂ ਲੋਕਾਂ ਦੀਆਂ ਮੰਗਾਂ ਸੀਗੀਆਂ, ਜਿਹਦੇ ਵਿੱਚੋਂ ਇੱਕ ਵੱਡੀ ਮੰਗ ਜਿਹੜੀ ਮੁਕਤਸਰ ਤੋਂ, ਸ਼੍ਰੀ ਮੁਕਤਸਰ ਸਾਹਿਬ ਤੋਂ ਪੰਨੀ ਵਾਲਾ ਤੱਕ ਜਿਹੜੀ ਸੜਕ ਜਾਂਦੀ ਸੀ, ਉਸ ਦੀ ਹਾਲਤ ਬਹੁਤ ਹੀ ਖਸਤਾ ਸੀ ਔਰ ਇਹਦੀ ਡਿਮਾਂਡ ਵਾਰ-ਵਾਰ ਲੋਕਾਂ ਵੱਲੋਂ ਆਉਂਦੀ ਰਹਿੰਦੀ ਸੀ ਵੀ ਇਹ ਸਾਡੇ ਹਲਕੇ ਦੇ ਕਈ ਪਿੰਡਾਂ ਵਿੱਚ ਦੀ ਲੰਘਦੀ ਸੜਕ ਜਿਹੜੀ ਤੇ ਲੋਕਾਂ ਦਾ ਜਿਹੜਾ ਕਨੈਕਸ਼ਨ ਟੁੱਟਿਆ ਹੋਇਆ ਸੀ ਆਪਸ ਦੇ ਵਿੱਚ, ਬਹੁਤ ਹੀ ਖਸਤਾ ਹਾਲਤ ਸੀ। ਸੋ ਅਸੀਂ ਕਾਫੀ ਜ਼ੋਰ ਲਾਇਆ। ਐਕਚੁਅਲੀ ਇਹ ਜਿਹੜੀ ਸੜਕ ਹੈ, ਇਹਦੇ ਵਿੱਚ ਬਹੁਤ ਸਾਰੇ ਪਿੰਡ ਮੇਰੇ ਹਲਕੇ ਦੇ, ਇਧਰੋਂ ਸ਼੍ਰੀ ਮੁਕਤਸਰ ਸਾਹਿਬ ਦੇ ਕਾਕਾ ਬਰਾੜ ਜੀ ਦੇ ਹਲਕੇ ਦਾ ਇੱਕ ਪਿੰਡ ਰੂੜਿਆਂ ਵਾਲੀ, ਇਧਰੋਂ ਖੁੱਡੀਆਂ ਸਾਹਿਬ ਦਾ ਵੀ ਇੱਕ ਪਿੰਡ ਜਿਹੜਾ ਪੰਨੀ ਵਾਲਾ, ਇਹ ਜੋੜਦਾ। ਸੋ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਅਸੀਂ ਇਹ ਸੜਕ ਜਿਹੜੀ ਕਿ ਮੇਰੇ ਹਲਕੇ ਦੇ ਪਿੰਡ ਬਾਮ, ਉੜਾਂਗ, ਸ਼ੇਰੇਵਾਲਾ, ਮਹਾਬੱਦਰ, ਚਿੱਬੜਾਂ ਵਾਲੀ, ਝੀਂਡ ਵਾਲਾ, ਇਹ ਸਾਰਿਆਂ ਚੋਂ ਲੰਘਦੀ ਹੋਈ ਜਾਂਦੀ ਆ ਤੇ ਇਧਰੋਂ ਮੁਕਤਸਰ ਵਾਲੇ ਪਾਸੇ ਸਾਡਾ ਰੂੜਿਆਂ ਵਾਲੀ ਪਿੰਡ ਤੇ ਇਧਰੋਂ ਪੰਨੀ ਵਾਲਾ ਪਿੰਡ ਤੱਕ ਇਹ ਦੋਨਾਂ ਦੇ ਵਿਚਕਾਰ ਬਹੁਤ ਸਾਰਾ ਰਸਤਾ ਕਵਰ ਕਰਦੀ ਹੈ। ਔਰ ਕੱਲ੍ਹ ਨੂੰ ਇਸ ਸੜਕ ਦਾ ਜਿਹੜਾ ਨੀਂਹ ਪੱਥਰ ਉਹ ਰੱਖਿਆ ਜਾਣਾ ਹੈ ਔਰ ਸੈਸ਼ਨ ਚ ਹੋਣ ਕਰਕੇ ਮੈਂ ਇੱਥੇ ਹਾਜ਼ਰੀ ਨਹੀਂ ਲਵਾ ਸਕਾਂਗੀ ਔਰ ਮੈਂ ਆਪਣੇ ਵੱਡੇ ਭਰਾ ਐਮਐਲਏ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਕਾਕਾ ਬਰਾੜ ਜੀ, ਉਹਨਾਂ ਨੂੰ ਜ਼ਿੰਮੇਵਾਰੀ ਲਗਾਈ ਹੈ ਕਿ ਉਹ ਕੱਲ੍ਹ ਇਹ ਸੜਕ ਦਾ ਨੀਂਹ ਪੱਥਰ ਰੱਖ ਕੇ ਰੂੜਿਆਂ ਵਾਲੀ ਵਿਖੇ ਔਰ ਉੱਥੇ ਇਹ ਕੰਮ ਸ਼ੁਰੂ ਕਰਾਉਣਗੇ। ਔਰ ਮੈਂ ਆਪਣੇ ਹਲਕੇ ਦੇ ਸਾਰੇ ਹੀ ਭੈਣ ਭਰਾਵਾਂ ਨੂੰ, ਜਿਹੜੇ ਸੰਬੰਧਿਤ ਪਿੰਡਾਂ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚੋਂ ਇਹ ਸੜਕ ਲੰਘ ਕੇ ਜਾਣੀ ਹੈ, ਉਹਨਾਂ ਨੂੰ ਬੇਨਤੀ ਕਰਾਂਗੀ ਕਿ ਤੁਸੀਂ ਸਾਰੇ ਜਣੇ ਉੱਥੇ ਪਹੁੰਚ ਕੇ ਜ਼ਰੂਰ ਹਾਜ਼ਰੀ ਲਵਾਇਓ ਤਾਂ ਕਿ ਪਤਾ ਲੱਗੇ ਕਿ ਜੋ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਹਲਕਿਆਂ ਦੇ ਲੋਕਾਂ ਦੇ ਲਈ ਜੋ ਉਹਨਾਂ ਨੂੰ ਸੁਵਿਧਾਵਾਂ ਦੇਣ ਦੇ ਲਈ ਕੰਮ ਕਰ ਰਹੇ ਆ, ਅਸੀਂ ਉਹਨਾਂ ਦੇ ਨਾਲ ਖੜੇ ਆ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ। ਸੋ ਇਹ ਸੜਕ ਹੈ ਜਿਹੜੀ ਤਕਰੀਬਨ ਅਠਾਈ ਪੁਆਇੰਟ ਨੱਬੇ ਕਿਲੋਮੀਟਰ ਇਹਦੀ ਲੈਂਥ ਹੈ ਔਰ ਇਹ ਗਿਆਰਾਂ ਕਰੋੜ ਉਨਾਨਵੇਂ ਲੱਖ ਦੀ ਲਾਗਤ ਦੇ ਨਾਲ ਇਹ ਸੜਕ ਕੰਪਲੀਟ ਹੋਵੇਗੀ। ਨੌਂ ਮਹੀਨੇ ਤੱਕ ਇਸ ਦਾ ਕੰਮ ਚੱਲੇਗਾ ਔਰ ਨੌਂ ਮਹੀਨੇ ਬਾਅਦ ਇਹ ਸੜਕ ਹੈ ਜਿਹੜੀ ਉਹ ਲੋਕਾਂ ਦੇ ਸਪੁਰਦ ਕਰ ਦਿੱਤੀ ਜਾਊਗੀ। ਸੋ ਮੈਂ ਕੱਲ ਦੇ ਲਈ ਆਪਣੇ ਸਾਰੇ ਭੈਣ ਭਰਾਵਾਂ ਨੂੰ ਸ਼ੁਭ ਇੱਛਾਵਾਂ ਦਿੰਨੀ ਆ ਕਿ ਇਹ ਜਿਹੜਾ ਕੰਮ ਹੈ ਆਰੰਭ ਹੋਣ ਦੇ ਨਾਲ ਨਾਲ ਕੰਪਲੀਸ਼ਨ ਵੱਲ ਵੀ ਬਹੁਤ ਜਲਦੀ ਜਾਵੇ ਔਰ ਬਹੁਤ ਜਲਦ ਜਦੋਂ ਮੈਂ ਹਲਕੇ ਦੇ ਵਿੱਚ ਹਾਜ਼ਰੀ ਲਵਾਵਾਂਗੀ ਤਾਂ ਇਹ ਆ ਇਹ ਸੜਕ ਦੇ ਉੱਤੇ ਆਪਾਂ ਕੋਈ ਵਧੀਆ ਕੈਂਪ ਲਗਾ ਕੇ ਇਸ ਦੀ ਸ਼ੁਰੂਆਤ ਨੂੰ ਇੱਕ ਯਾਦਗਾਰ ਬਣਾਵਾਂਗੇ। ਔਰ ਮੈਂ ਐਮਐਲਏ ਸਾਹਿਬ ਜੋ ਕੱਲ ਇਸ ਦਾ ਨੀਂਹ ਪੱਥਰ ਰੱਖਣ ਜਾ ਰਹੇ ਆ, ਸ਼੍ਰੀ ਕਾਕਾ ਬਰਾੜ ਜੀ, ਉਹਨਾਂ ਨੂੰ ਵੀ ਅਸੀਂ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕਰਾਵਾਂਗੇ। ਸੋ ਮੇਰੇ ਵੱਲੋਂ ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਇਸ ਖੁਸ਼ਖਬਰੀ ਲਈ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।